ਅੱਜ ਦੇ ਸ਼ਾਪਿੰਗ ਉਹਦਾ ਨਾਂ ਰੱਖਿਆ, ਅੱਜ ਕੀਤੀ ਸ਼ਾਪਿੰਗ, ਮੂੰਹ 'ਚ ਸ਼ਾਪਿੰਗ ਨਿਕਲ ਗਿਆ। ਬੈਂਗਣ ਸ਼ਿਮਲਾ ਮਿਰਚ ਰੋਟੀਆਂ 'ਚ ਪਾਤੀ। ਅੱਜ ਬਣੇਗੀ ਕੜੀ।
ਧੁੱਪ ਚੜੀ ਆ ਬਹੁਤ ਜ਼ਿਆਦਾ। ਤੇ ਕਹਿੰਦੇ ਮੈਨੂੰ ਕਦੀ ਤੁਸੀਂ ਬਲੌਗ 'ਚ ਨਹੀਂ ਲਿਆਂਦੇ ਹੈਗੇ ਬਹੁਤ।
ਇੱਧਰ ਲੈ ਕੇ ਆਏ, ਅੱਜ ਹੋਈ ਪਈ ਸੁਸਤ ਆ, ਹਜੇ ਤਾਂ ਗਰਮੀ ਹੋਣੀ ਆ।
ਕਿਉਂ?
ਤੂੰ ਰਹਿਣ ਦੇ, ਫੇਰ ਇਹਨੇ ਕਹਿਣਾ ਗਰਮੀ ਬਹੁਤ ਗਰਮੀ। ਪਰ ਘਰੇ ਜੇ ਬਣਾਉਣੀ ਹੋਵੇ ਕਿਸੇ ਨੇ ਤਾਂ ਬਣਾ ਸਕਦਾ।
ਉਦਾਂ ਤਾਂ ਸਾਡੇ ਤੰਦੂਰ ਵੀ ਹੈਗਾ, ਅੱਜ ਤੱਕ ਤੰਦੂਰ 'ਚ ਕਦੀ ਬਣਾਈ ਹੀ ਨਹੀਂ ਆ ਰੋਟੀ, ਐਨ ਉਦਾਂ ਹੀ।
ਦਾ ਕੜੀ ਆ ਪਹਿਲੀ ਵਾਰੀ ਖਾਧੀ ਆ।
ਅੱਜ ਬਿਨਾਂ ਦੱਸੇ ਨਿਆਣਿਆਂ ਵਾਸਤੇ ਲੈ ਕੇ ਆਏ ਆ ਜੀ burger, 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 burger.
ਮੈਂ ਕਿਹਾ ਵਾਓ।
ਕੱਲਾ ਹੀ ਕੱਲਾ ਹੀ ਵਾਓ।
सबके लिए अलग अलग। ओ वाओ, मेरा मेरी डाइट को।
ਡਾਈਟ ਕੋਕ।
ਆਹ ਲੈਸ ਅਲੱਗ ਸੀ, ਇਹਦੇ ਸਾਈਡਾਂ ਦੇ ਉੱਤੇ ਆ ਪਾਈਪਿੰਗ ਨਹੀਂ ਜਿਹੜੀ ਪਾਈ ਦੀ ਆ।
ਪਾਈਪਿੰਗ ਕੋਲੋਂ, ਹਾਂ, ਪਾਈਪਿੰਗ ਆਪਣੇ ਕੋਲੋਂ ਪਾਈ ਨਾ।
ਲੈਸਾਂ ਲੂਸਾਂ ਲਾਉਣ ਨੂੰ ਬਹੁਤ ਟਾਈਮ, ਮੈਨੂੰ 2.5 ਘੰਟੇ ਲੱਗ ਗਏ ਸਲਵਾਰ ਸੀਣੇ ਲਈ।
ਬਹੁਤ ਟਾਈਮ ਲੱਗਦਾ। ਹਾਂ,
ਤੁਸੀਂ ਜੈਂਪਰ ਕਿੱਦਾਂ ਸੀਤਾ ਪਹਿਲਾਂ ਦੱਸੋ।
ਮਾਸੀ ਭਾਂਜੀ ਜੀ ਹੋ ਰਹੇ ਕੁਝ ਗਿਆਨ ਦੀਆਂ ਗੱਲਾਂ। ਕਰੋ ਜੀ ਬਲੌਗ the and ਤੁਸੀਂ। ਲਓ ਜੀ, ਟਾਈਮ ਹੋ ਚੱਲਾ 10 ਵੱਜ ਗਏ ਨੇ ਪੂਰੇ, ਤੇ ਚਲੋ ਕਰਦੇ ਆਂ ਜੀ ਅੱਜ ਦੇ ਸ਼ਾਪਿੰਗ। ਉਹ ਨਵਾਂ ਬਲੌਗ ਕਰਕੇ ਹਟਿਆ ਨਾ ਹੁਣੀ, ਉਹਦਾ ਨਾਂ ਰੱਖਿਆ ਅੱਜ ਕੀਤੀ ਸ਼ਾਪਿੰਗ, ਮੂੰਹ 'ਚ ਸ਼ਾਪਿੰਗ ਨਿਕਲ ਗਿਆ। ਚਲੋ ਕਰਦੇ ਨਵੇਂ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਚਲੋ ਜੀ ਕਰਦੇ ਹਾਂ ਅੱਜ ਦੇ ਸ਼ੁਰੂਆਤ ਬਲੌਗ ਦੀ ਨਾਸ਼ਤੇ ਤੋਂ।
ਅੱਜ ਹੈਗਾ ਫਰਾਈਡੇ, ਤੇ ਚਲੋ ਬੱਤੀ ਕਰਤੀ ਬੰਦ।
ਹਾਂ, ਲਾਈਟ ਬੰਦ ਕਰ ਦਿਓ ਬੱਤੀਆਂ। ਆ ਗਈ, ਆ ਗਈ, ਆ ਗਈ, ਹੁਣੇ ਆਈ, ਹੁਣੇ ਆਈ।
ਲਾਈਟ ਗਈ ਆ, ਲਾਈਟ ਆ ਗਈ ਆ। ਹਾਂ, ਤੇ ਕੀ ਬਣਾਇਆ, ਸਾਦੀ ਰੋਟੀ ਕੇ
ਅੱਜ ਤੇ ਕੁਛ ਖਾਇਆ ਨਹੀਂ ਹੈ।
ਮਿੱਸੀਆਂ ਰੋਟੀਆਂ ਹੀ ਆ? ਫਿਰ
ਮਸ਼ੀਨ
ਕਈ ਕੁਛ ਹੀ ਪਾਇਆ ਤੇ ਮਿੱਸੀਆਂ ਰੋਟੀਆਂ ਹੀ ਆ।
ਅੱਜ ਮੰਮੀ ਨੇ ਬੈਂਗਣ ਤੇ ਸ਼ਿਮਲਾ ਮਿਰਚ।
ਅੱਛਾ, ਬੈਂਗਣ ਸ਼ਿਮਲਾ ਮਿਰਚ ਰੋਟੀਆਂ 'ਚ ਪਾਤੀ। ਚਲੋ ਲਓ ਜੀ, ਬੈਂਗਣ ਤੇ ਸ਼ਿਮਲਾ ਮਿਰਚ ਦਿਖਾਓ ਜਰਾ, ਸ਼ਕਲ ਦਿਖਾਓ ਜਰਾ ਕਿੱਦਾਂ ਦੀ ਲੱਗਦੀ ਆ।
ਪਾ ਕੇ ਦੇਖੋ। ਅਜੇ ਆਲੂ ਮਟਰ ਪਏ ਆ, ਉਹ ਮਿਕਸ ਹੋ ਗਏ।
ਸ਼ਕਲ ਤਾਂ ਉੱਦਾਂ ਦੀ ਹੁੰਦੀ ਹੈ ਨਾ ਸਾਰੀਆਂ। ਹਾਂ, ਚਲੋ ਠੀਕ ਆ ਜੀ, ਕਰਕੇ ਨਾਸ਼ਤਾ ਫਿਰ ਮਿਲਦੇ ਆ, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਹੋਰ
ਜੀ ਇੱਧਰ ਦੇਖ ਰਹੇ ਸੀਗੇ ਜੀ ਬਲੌਗ, ਤੇ ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਵਿਹਲੇ, ਤੇ ਅੱਜ ਬਣੇਗੀ ਕੜੀ, ਹਨਾ?
ਸੁਖਰਾਜ ਰੋਸਟ ਬਲੌਗਰਾਂ ਨੂੰ ਰੋਸਟ ਕਰਦਾ ਆ। ਹਾਂ, ਬੜੇ ਦਿਨਾਂ ਬਾਅਦ ਪੁੱਛਿਆ ਸੀ ਪਲਕ ਨੂੰ, ਮੈਂ ਕਿਹਾ ਕੜੀ ਬਣਾਵਾਂ, ਕਹਿੰਦੀ ਬਣਾ ਲਓ, ਨਾਲ ਚੌਲ ਬਣਾ ਲਈਓ।
ਤੇ ਬਹੁਤ ਦਿਨਾਂ ਬਾਅਦ ਕੜੀ। ਤੇ ਚਲੋ ਮੈਂ ਜਾਣਾ ਦੁਕਾਨੇ, ਤੇ ਲੱਸੀ ਤੁਹਾਨੂੰ ਦਿੱਤੀ ਲਿਆ, ਤੇ ਤੁਸੀਂ ਹੁਣ
ਉਹਦਾ ਤੁਸੀਂ ਕਿੰਨੇ ਵਜੇ ਆਣਾ ਵਾਪਸ?
ਮੇਰਾ ਕੋਈ ਪਤਾ ਨਹੀਂ, ਵਿੱਚ ਚੱਕਰ ਹੀ ਮਾਰ ਲਓ, ਉੱਦਾਂ 1 ਵਜੇ ਤਾਂ ਮੈਂ ਆ ਹੀ ਜਾਣਾ ਘਰੇ।
ਆਉਣਾ ਨਾ 1 ਵਜੇ?
ਹਾਂ,
ਤੇ ਚਾਵਲ ਜ਼ਰੂਰ ਲੈ ਕੇ ਆਈ, ਚਾਵਲ ਖਤਮ ਹੋ ਗਏ ਆ। ਤੇ ਇਦਾਂ ਕਰੀਓ, ਥੋੜੇ ਜਿਹੇ ਪਹਿਲਾਂ ਲਿਆਈਓ, ਫਿਰ ਜੇ ਵਧੀਆ ਨਿਕਲੂਗੇ ਨਾ ਅੱਧਾ ਕਿਲੋ ਲਿਆਈਓ, ਜੇ ਉਹ ਵਧੀਆ ਹੋ ਗਏ ਤਾਂ ਫਿਰ ਉਹਦੇ ਨਾਂ ਦੇ ਤੋੜੇ ਚੋਂ 5 ਕਿਲੋ ਚੱਕ ਲਾਂਗੇ।
ਚਲੋ ਠੀਕ, ਓਕੇ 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 ਓਕੇ, ਚਲੋ ਠੀਕ ਆ ਜੀ, ਜਾਂਦਾ ਮੈਂ।
ਠੀਕ ਆ? ਪਹਿਲੇ ਬੋਲਦੇ ਚਾਵਲ ਐਡੇ ਸੋਹਣੇ ਨਿਕਲੇ ਸੀ ਨਾ, ਮੈਂ ਕਹਿੰਦੀ ਐਡਾ ਐਡਾ ਲੰਬਾ ਦਾਣਾ ਕਿਤੇ ਮੂੰਗੀ ਦਾ, ਐਦਾਂ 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 ਸੁੱਟਦੇ ਸੀ ਨਾ ਤੇ ਕੱਲਾ ਕੱਲਾ ਦਾਣਾ ਖਿੱਲਰ ਜਾਂਦਾ ਸੀਗਾ ਕਿਤੇ, ਇੰਨੇ
ਪਹਿਲਾਂ ਚਾਵਲ ਬਹੁਤ ਸੋਹਣੇ ਨਿਕਲੇ ਸੀ। ਹਾਂ, ਬਹੁਤ ਵਧੀਆ ਚਾਵਲ ਬਣਦੇ ਸੀ ਪਹਿਲੇ ਜਿਹੜੇ ਬਣੇ ਸੀ ਨਾ। ਹਾਂ,
ਜਿਹੜੇ ਅਸੀਂ ਭਿਉਂ ਕੇ ਜ਼ਿਆਦਾ ਚਿਰ ਬਣਾਏ ਸੀ, ਉਹ ਹੋਰ ਵੀ ਸੋਹਣੇ ਬਣੇ ਸੀ।
ਸੋਹਣੇ।
ਕਿਹੜੇ?
ਭਿੱਜੇ ਭਿੱਜੇ।
ਪਤਾ ਕੀ ਹੋਇਆ ਸੀਗਾ? ਇੱਕ ਦਿਨ ਨਾ ਮੈਂ ਚੌਲ ਭੇ ਕੇ ਆ ਗਈ, ਮੈਨੂੰ ਚੇਤਾ ਭੁੱਲ ਗਿਆ, ਕੋਈ ਆ ਗਈ ਕੱਪੜਿਆਂ ਵਾਲੀ, ਮੇਰੇ ਦਿਮਾਗ ਚੋਂ ਨਿਕਲ ਗਿਆ। ਘੱਟੋ ਨਹੀਂ ਘੱਟ 1 ਘੰਟਾ ਭਿੱਜੇ ਰਹੇ, ਜਦੋਂ ਚੌਲ ਬਣਾਏ ਉਹ ਚੌਲ ਹੋਰ ਵੀ ਵਧੀਆ ਬਣੇ।
ਤੇ ਫਿਰ ਜ਼ਿਆਦਾ ਘੰਟਾ ਭੇ ਕੇ ਰੱਖਿਆ ਕਰੋ।
ਤਾਂ ਮੈਂ 20 ਕੁ ਮਿੰਟ ਭੇਂਦੀ ਹੁੰਦੀ, 15-20 ਮਿੰਟ।
ਨਹੀਂ, ਫਿਰ 1 ਘੰਟਾ ਭੇ ਲਿਆ ਕਰੋ ਅੱਗੇ ਤੋਂ।
ਉਦੋਂ ਦਿਮਾਗ ਚੋਂ ਨਿਕਲੇ ਔਰ ਇੱਦੇ ਵੀ ਮੈਂ ਭੇ ਕੇ ਬਣਾ।
ਆਹੋ, ਇੱਦੇ ਭੇ ਕੇ ਬਣਾਈ ਅੱਜ ਵੀ। ਤੇ ਚਲੋ ਆਉਂਦਾ ਹੋਇਆ ਫਿਰ ਮੈਂ ਲੈ ਕੇ ਆਉਂਗਾ ਹੈ।
ਰੋਟੀ ਖਾ ਲਾਂਗੇ, ਪੱਲੂ ਲਈ ਥੋੜੇ ਜਿਹੇ ਚੌਲ ਬਣਾ ਲਾਂਗੇ।
ਓਕੇ ਓਕੇ ਓਕੇ, ਅੱਧਾ ਕਿਲੋ ਲਿਆਉਣਾ ਪਹਿਲਾਂ।
ਅੱਧਾ ਕਿਲੋ।
ਜੇ ਚੰਗੇ ਲੱਗਣਗੇ ਫਿਰ 5 ਕਿਲੋ ਚੱਕ ਲਾਂਗੇ।
1 ਵਜੇ ਆ ਜਾਣਾ ਤੁਸੀਂ।
ਹੋਰ?
1 ਵਜੇ ਲੈ ਆਈਓ ਥੋੜੇ।
ਚਲੋ ਠੀਕ, ਜਾਣਾ ਹੈ। ਚਲੋ ਜੀ, ਬਣੇ ਰਹੀਓ ਬਲੌਗ ਨਾਲ, ਮਿਲਦੇ ਆ ਜੀ ਫਿਰ ਆ ਕੇ। ਪਰ ਆ ਕੇ ਕੀ, ਮੈਂ ਤਾਂ ਉੱਥੇ ਨਾ, ਤੁਸੀਂ ਘਰੇ ਬਣਾ ਲਿਓ। ਆ ਓਕੇ ਓਕੇ, ਚਲੋ ਠੀਕ।
ਲਓ ਜੀ, ਟਾਈਮ ਹੋ ਗਿਆ ਇੱਧਰ 10:45 ਤੇ ਦੇਖ ਸਕਦੇ ਆ ਮਾਹੌਲ, ਧੁੱਪ ਚੜੀ ਆ ਬਹੁਤ ਜ਼ਿਆਦਾ। ਅਸੀਂ ਆਏ ਸੀਗੇ ਕੱਪੜੇ ਸੁੱਕਣੇ ਪਾਣ। ਇੱਧਰ ਬੂਟਿਆਂ ਨੂੰ ਸਵੇਰੇ ਪਾ ਕੇ ਗਏ ਆ ਪਾਣੀ। ਪਾ ਲਈਏ ਕੱਪੜੇ ਸੁੱਕਣੇ। ਇੱਧਰ ਧਨੀਆ ਬੀਜਿਆ ਹੋਇਆ ਸੀਗਾ ਤੇ ਧਨੀਆ ਸਾਡਾ ਹਲੇ ਬਹੁਤ ਬਰੀਕ ਬਰੀਕ ਆ। ਇੱਕ ਵਾਰੀ ਵੱਢਿਆ ਤੇ ਮੁੜ ਕੇ ਹੋਇਆ ਨਹੀਂ। ਨਹੀਂ ਹੈ, ਮੇਥੀ ਸੁੱਕ ਗਈ ਆ ਤੇ ਉਧਰ ਪੁਦੀਨਾ ਬਹੁਤ ਹੋਇਆ ਆ। ਬਣਾਵਾਂਗੇ ਚਟਨੀ।
ਮੇਥੀ ਕਾਹਤੋਂ ਸੁੱਕ ਗਈ ਇੰਨੀ?
ਮੇਥੀ ਸੁੱਕ ਜਾਣੀ ਹੁਣ, ਮੌਸਮ ਥੋੜੇ ਪੁੱਤ। ਤੂੰ ਹੁਣ ਇਹਦਾ ਪੋਸਟਮਾਰਟਮ ਕਰਨਾ ਆ। ਇੱਧਰ ਵੀ ਦੇਖੋ, ਬਹੁਤ ਸਾਰੇ ਫਲਾਵਰ ਨਿਕਲੇ ਹੋਏ ਆ। ਮੰਦਰਾਂ ਦੇ ਵਿੱਚ ਬਹੁਤ ਜ਼ਿਆਦਾ ਰੌਣਕਾਂ ਆ ਕਿਉਂਕਿ ਨਰਾਤੇ ਚੱਲ ਰਹੇ ਆ ਮਾਤਾ ਦੇ, ਮਾਤਾ ਰਾਣੀ ਦੇ ਨਰਾਤੇ। ਚਲੋ ਜੀ, ਇੱਧਰ ਗਲੀ 'ਚ ਵੀ ਲੋਕ ਆ ਜਾ ਰਹੇ ਆ। ਮੌਸਮ ਬਸ ਹੁਣ ਗਰਮੀ ਦਾ ਆ ਗਿਆ ਆ। ਚਲੋ ਹੈ ਪੁੱਚਰੂ, ਇਹ ਭੈੜਾ ਬਹੁਤ ਆ, ਗੰਦ ਬਹੁਤ ਪਾਉਂਦਾ ਆ ਇਹ।
ਪੁੱਚਰੂ ਕੱਲਾ ਹੀ ਰਹਿ ਗਿਆ बेचारा। वो इसकी मदर, इसकी आ मौसी भी है।
ਚਲੋ ਜੀ, ਕਰ ਲਈਏ ਕੰਮ, ਪਾ ਲਈਏ ਫਿਰ ਕੱਪੜੇ ਸੁੱਕਣੇ, ਫਿਰ ਬਣਾਉਂਦੇ ਆ ਜਾ ਕੇ ਕੜੀ ਹੈ।
ਘਰ ਖੇਡਣ ਡਿਆ ਕੁਛ।
ਚਲੋ ਮਿਲਦੇ ਆ ਫਿਰ।
ਇੱਧਰ ਟਾਈਮ 11:30 ਹੋ ਗਿਆ ਤੇ ਇੱਧਰ ਆ ਗਏ ਆ ਮਾਸੀ ਜੀ ਕਿਚਨ ਦੇ ਵਿੱਚ ਹੁਣ।
ਹੋਰ ਕੀ, ਕੜੀ ਬਣਾਈ।
ਕੜੀ ਬਣਾਉਣ ਲੱਗੇ ਆ ਅੱਜ ਆਪਾਂ।
ਬਣਾਵਾਂਗੇ ਕੜੀ, ਕੜੀ ਘੋਲਾਂਗੇ।
ਕੜੀ ਘੋਲੀ ਅੱਜ।
ਬੜੇ ਦਿਨਾਂ ਬਾਅਦ ਕੜੀ ਬਣਾਉਣ ਲੱਗੀ ਆ। ਬੱਲੂ ਕਹਿੰਦੀ ਕੜੀ ਨਾਲ ਚੌਲ ਬਣਾ, ਸਾਡਾ ਮਨ ਨਹੀਂ ਕਰਦਾ ਚੌਲ ਖਾਣ ਨੂੰ।
ਹਾਂ।
ਮੈਂ ਰੋਟੀ ਬਣਾਵਾਂਗੇ ਦੁਪਹਿਰੇ।
ਠੀਕ ਹੈ।
ਕੜੀ ਚੌਲ ਖਾਣੇ ਨੂੰ ਨਹੀਂ ਦਿਲ ਕਰਦਾ ਹੈ।
ਠੀਕ ਹੈ।
ਇਹ ਬੜੀ ਸ਼ੌਕੀਨ ਆ ਚੌਲਾਂ ਦੀ।
ਪੱਲੂ ਨੂੰ ਤਾਂ ਬਹੁਤ ਪਸੰਦ ਆ। ਪੱਲੂ ਨੂੰ ਤਾਂ ਸੁੱਕੀ ਸਬਜ਼ੀ ਨਾਲ ਵੀ ਦੇ ਦਿਓ ਭਾਵੇਂ, ਖਾ ਲੈਂਦੀ ਆ।
ਹੈਂ?
ਪੱਲੂ ਤਾਂ ਭਾਵੇਂ ਸੁੱਕੀ ਸਬਜ਼ੀ ਨਾਲ ਵੀ ਦੇ ਦਿਓ ਤਾਂ ਵੀ ਖਾ ਲੈਣੀ ਉਹਨੇ ਤਾਂ।
ਹੋਰ ਕੀ, ਹਲੇ ਤਕਰੀਬਨ ਪਹਿਲੀਆਂ ਸਬਜ਼ੀਆਂ ਸਾਰੀਆਂ ਮੁੱਕ ਗਈਆਂ ਆ। ਕੀ ਪਿਆ?
ਹਾਂ, ਆਲੂ ਮਟਰ।
ਬਸ ਬਾਕੀ ਮੁੱਕ ਗਈਆਂ ਨਾ ਸਬਜ਼ੀਆਂ।
ਹਾਂਜੀ।
ਤੇ ਮਿੱਸੀ ਉਹਦੇ ਵਿੱਚ ਬਣਾ ਲਈਆਂ ਸੀਗੀਆਂ ਆਟੇ ਵਿੱਚ ਗੁੰਨ ਕੇ।
ਮਿੱਸੀ ਰੋਟੀ। ਹਾਂ।
ਆਲੂ ਮਟਰ ਹੀ ਪਏ ਆ ਹੁਣ ਤਾਂ। ਆਲੂ ਮਟਰ ਹੀ ਪਏ ਆ ਹੁਣ ਤਾਂ।
ਕਰ ਲਵਾਂ ਅਦਰਕ ਗ੍ਰਾਈਂਡ।
ਹਾਂ, ਚਲੋ ਫਿਰ ਮਿਲਦੇ ਆ ਨਾ।
ਹਰੀਆਂ ਮਿਰਚਾਂ ਹੋਰ ਫਿਰ ਮਿਲਦੇ ਆ, ਲਾ ਲਈਏ ਤੜਕਾ ਤੜਕਾ।
ਠੀਕ ਹੈ। ਟਾਈਮ 11:45 ਹੋ ਗਏ। ਹਾਂਜੀ, ਲੱਗਿਆ ਕੜੀ ਤੜਕਾ?
ਦੇਖੋ, ਹਲੇ ਪਾਇਆ ਵਾ ਨਹੀਂ, ਹੁਣ ਹੋਊਗੀ ਹੌਲੀ ਹੌਲੀ। ਜੇ ਕਰਨੀਆਂ ਥੋੜ੍ਹੀਆਂ ਜਿਹੀਆਂ ਆਹ ਪਾ ਦੇਣੀਆਂ ਆ, ਮੈਂ ਕਿ ਦੂਜੇ ਪਕੌੜੇ ਨਹੀਂ ਬਣੇ, ਥੋੜੇ ਜਿਹੇ ਮੋਟੇ ਪਕੌੜੇ ਪਾ ਦੇਣੇ ਆ।
ਠੀਕ ਹੈ।
ਪੀਸ ਕਰਕੇ ਪਾ ਦੇਣੀਆਂ ਆ, ਹਨਾ।
ਠੀਕ ਹੈ।
ਇੱਕ ਆਲੂ ਪਾਤਾ ਬਸ।
ਠੀਕ ਹੈ, ਅੱਜ ਆਹੀ ਪਾਏ ਆ।
ਹੈਂ, ਹੋਰ ਆਹੀ ਬਸ। ਟਾਈਮ ਕਿੰਨਾ ਹੋ ਗਿਆ ਹੈ?
ਟਾਈਮ 11:45।
ਚਲੋ।
ਹਾਂ।
ਸਾਡੀ ਕੜੀ ਬਣ ਜਾਣੀ ਹੈ, ਹੌਲੀ ਹੌਲੀ ਰਿੱਝੀ ਜਾਊਗੀ, ਹੈ ਨਾ?
ਹੋਰ ਕੀ।
ਤੇ ਚਾਵਲ ਨਾ ਇਹਨਾਂ ਨੇ।
ਚਾਵਲ ਤਾਂ ਫਿਰ ਤੁਸੀਂ ਉਦੋਂ ਹੀ ਬਣਾ ਦਿਓ।
ਹੋਰ ਕੀ।
ਚਲੋ, ਮਿਲਦੇ ਆ ਫਿਰ, ਹਨਾ।
ਅੰਦਰ ਚੱਲਦੇ ਆ, ਫਿਰ ਮਿਲਦੇ ਆ।
ਠੀਕ ਹੈ।
ਲਓ ਜੀ, ਕੜੀ ਤਾਂ ਇੱਧਰ ਹੋ ਗਈ ਆ ਸਾਡੀ ਤਿਆਰ। ਉੱਧਰ ਹੋ ਰਹੀਆਂ ਆ ਸਫਾਈਆਂ ਤੇ ਇੱਧਰ ਮੈਂ ਚਾਵਲ ਭਿੱਜਣੇ ਪਾਏ ਆ ਤੇ ਮੈਂ ਬਣਾਉਂਗੀ ਚਾਵਲ, ਥੋੜੀ ਦੇਰ ਭਿੱਜ ਜਾਵੇ। ਚਲੋ ਜੀ, ਇੱਧਰ ਸਫਾਈਆਂ ਹੋ ਜਾਣ। ਦਿਖਾਵਾਂ ਦਮਾ ਹੋਰ? ਹੈਂ? ਦੇਖ ਲੈ, ਦੇ ਦੇ ਥੋੜੀ ਜਿਹੀ।
ਮੈਂ ਕਿਹਾ, ਮੈਂ ਕਿਹਾ ਦੇਖ।
ਚਲੋ, ਲਾਈਏ ਟੀਵੀ ਤੇ ਦੇਖੀਏ ਬਲੌਗ ਆਪਣਾ, ਹਨਾ। ਚਲੋ, ਫੇਰ ਮਿਲਦੇ ਆਂ। ਲਓ ਜੀ, ਟਾਈਮ ਇੱਧਰ ਹੋ ਗਿਆ ਆ 1 ਵੱਜ ਕੇ 25 ਮਿੰਟ ਤੇ ਇਹ ਵੀ ਆ ਗਏ ਆ ਘਰ, ਕਿਉਂਕਿ ਜਾਣਾ ਆ ਪਲਕ ਨੂੰ ਲੈਣ। ਤੇ ਕਹਿੰਦੇ ਮੈਨੂੰ ਕਦੀ ਤੁਸੀਂ ਬਲੌਗ 'ਚ ਨਹੀਂ ਲਿਆਂਦੇ ਹੈਗੇ, ਬਹੁਤ ਘੱਟ ਚਾਂਸ, ਸਿਰਫ ਬੋਲਦੇ ਹੀ ਬੋਲਦੇ ਹੀ ਸੁਣਦੇ ਆ।
ਕੜੀ ਬਹੁਤ ਸਵਾਦ।
ਟੇਸਟ ਕੀਤਾ? ਚਲੋ।
ਪਾਣੀ ਪਿਲਾਓ ਮੈਨੂੰ ਮਾੜਾ ਜਿਹਾ।
ਤੁਸੀਂ ਵੀ ਕਿਹਾ ਸਵਾਦ ਆ, ਮੰਮੀ ਨੇ ਵੀ ਕਿਹਾ ਸਵਾਦ ਆ, ਉਹਨੇ ਵੀ ਕਿਹਾ ਸਵਾਦ ਆ। ਲਓ ਜੀ, ਸਫਾਈਆਂ ਸਾਡੀਆਂ ਹੋ ਗਈਆਂ ਆ। ਆਹੋ, ਲਓ ਜੀ, ਸਫਾਈਆਂ ਹੋ ਗਈਆਂ, ਨੀਟ ਐਂਡ ਕਲੀਨ ਹੋ ਗਿਆ ਆ। ਤੇ ਇੱਧਰ ਚਲ ਦੇ ਦੇ ਪਾਣੀ ਫਿਰ। ਤੇ ਇੱਧਰ ਮੈਂ ਰੱਖੇ ਆ ਚਾਵਲ, ਕਿਉਂਕਿ ਪੱਲੂ ਦੀ ਫਰਮਾਇਸ਼ ਆ ਚਾਵਲਾਂ ਦੀ। ਕੜੀ ਰੈਡੀ, ਦੇਖੋ ਜੀ। ਤੇ ਚਾਵਲਾਂ ਵਾਲਾ ਆ ਜਾਵੇ ਇੱਕ ਉਬਾਲਾ ਤੇ ਇਹਨੂੰ ਕਰ ਦੇਵਾਂ ਘੱਟ। ਹਾਂਜੀ, ਚਲੋ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਕੁੜੀ ਲੈਣ ਜਾਣਾ ਫੇਰ?
ਹਾਂਜੀ, ਹਾਂਜੀ। ਬਸ ਹੋਰ 20-25 ਮਿੰਟ, ਹੋਰ 20 ਮਿੰਟ ਤੱਕ ਲੈ ਜਾਣਾ ਲੈਣ, 2 ਵਜੇ ਛੁੱਟੀ ਸੀ ਨਾ ਹੁਣ। ਲੈ ਜਾਣਾ 20 ਮਿੰਟ ਤੱਕ ਲੈਣ ਉਹਨੂੰ।
ਚਲੋ ਠੀਕ, ਠੀਕ ਵਾ।
ਬਾਕੀ ਸਾਨੂੰ ਤਾਂ ਸਵਾਦ ਲੱਗੀ ਆ, ਕੁੜੀ ਨੂੰ ਸਵਾਦ ਲੱਗਣੀ ਚਾਹੀਦੀ ਆ।
ਦੇਖੋ ਜੀ, ਮੇਰੇ ਕੋਲ ਆਪਸ਼ਨ ਹੈ, ਉਹ ਹੈਗੀ ਉਹਦੇ ਲਈ, ਠੀਕ ਆ। ਉਹਨੇ ਹੁਣ ਕੜੀ ਖਾ ਲੈਣੀ ਆ, ਸ਼ਾਮ ਨੂੰ ਜਿਹੜੇ ਚੌਲ ਬਚੇ ਆ ਨਾ, ਮੈਂ ਚੁੱਪ ਕਰਕੇ ਮਟਰ ਪਾ ਕੇ ਤੜਕਾ ਲਾ ਦੇਣਾ ਉਹਨੂੰ ਚੌਲਾਂ ਨੂੰ, ਉਹ ਖਾਵੇ, ਠੀਕ ਆ, ਬਸ ਗੱਲ ਖਤਮ ਆ। ਨਹੀਂ ਉਹਨੂੰ ਪਸੰਦ, ਹਾਲੇ ਪਾਸਤਾ ਪਿਆ ਫਰਿੱਜ 'ਚ।
ਆਹੋ।
ਪਾਸਤਾ ਹੁੰਦਾ, ਖਾ ਲਵਾਂਗੇ ਸ਼ਾਮੀ।
ਚਲੋ, ਮਿਲਦੇ ਆਂ ਜੀ ਫਿਰ।
ਹੋਰ ਪਲਕ ਨੂੰ ਲਿਆ ਕੇ ਹੁਣ। ਟਾਈਮ 2:45 ਤੇ ਇੱਧਰ ਹਜੇ ਤੱਕ ਸਲਾਈ ਦੇ ਲੱਗੇ। ਹਾਂਜੀ, ਰੋਟੀ ਪਾਣੀ ਦਾ ਕਿੱਦਾਂ?
ਹੋ ਗਿਆ, ਬਸ ਲੱਗੀ ਹਾਂ ਹੁਣ।
ਹਾਂ, ਇੱਧਰ ਲੈ ਕੇ ਆਏ। ਅੱਜ ਹੋਈ ਪਈ ਸੁਸਤ, ਥੱਕ ਬੜਾ ਹੋਇਆ ਆ, ਗਰਮੀ ਬੜੀ ਆ ਕਹਿੰਦੀ।
ਇਹ ਮੋਟੀ ਕੀ ਗੱਲ ਹੋਈ ਹੈ? ਇਹ ਗਰਮੀ ਬਹੁਤ ਆ। ਗਰਮੀ ਹਜੇ ਤਾਂ ਪੁੱਤ ਹੋਈ ਨਹੀਂ, ਹਜੇ ਤਾਂ ਹੋਣੀ ਆ।
ਹਲੇ ਤਾਂ ਹੋਣੀ।
ਆ ਹਜੇ ਤਾਂ ਗਰਮੀ ਹੋਣੀ ਆ। ਤੇ ਚਲੋ ਤੇ ਕਰਦੇ ਆ ਜੀ ਰੋਟੀ ਪਾਣੀ ਦਾ। ਤੇ ਚਲੋ ਬਦਲੋ ਕੱਪੜੇ ਕੁੱਪੜੇ ਆਪਣੇ ਫਿਰ।
ਚਲੋ ਚੇਂਜ ਕਰੋ ਫਿਰ।
ਇੱਧਰ ਦੇਖ ਰਹੇ ਬਲੌਗ।
ਕੱਲ ਛੁੱਟੀ ਕਰਾਂ।
ਆ ਕੱਲ ਛੁੱਟੀ ਕਹਿੰਦੀ, ਮੈਨੂੰ ਵੀ ਕਹਿੰਦੀ ਕਰਨ ਵਾ।
ਛੁੱਟੀ ਕਰ ਰੈਸਟ।
ਫਰੈਂਡ ਕੋਈ ਕਿਸੇ ਫਰੈਂਡ ਨੇ ਨਹੀਂ ਆਉਣਾ ਹੈਗਾ?
ਠੀਕ ਹੈਗੀ। ਕਿਉਂ?
ਆਇਆ ਭਰਾਵਾ।
ਆਪ ਹੀ ਕਹਿੰਦੀ ਸੀ।
ਜਾਣਿਆਂ ਨੇ ਨਹੀਂ ਆਉਣਾ।
ਕਰ ਲੈ ਛੁੱਟੀ, ਕੋਈ ਗੱਲ ਨਹੀਂ।
ਚਲੋ ਕਰ ਲਿਓ, ਨਾਲੇ ਰੈਸਟ ਹੋ ਜੂਗੀ।
ਹਨਾ ਬਈ?
ਹੋਰ ਹੋਰ।
ਨਾਲੇ ਕੱਲ ਡੀਮਾਰਟ ਜਾ ਜਾਂਦੇ ਆ, ਕਿੱਟ ਲਿਆ ਦਿੰਦੇ ਆ ਤੈਨੂੰ, ਠੀਕ ਆ?
ਹਾਂ।
ਚੱਲੀਏ, ਲੈ ਚੱਲਾਂਗੇ ਨਾਲ।
ਦੇਖਾ ਫਿਰ ਗੱਡੀ ਕੱਢਣੀ ਪੈਣੀ ਆਪਾਂ ਨੂੰ।
ਸਕੂਟਰੀ ਤੇ ਲੈ ਜਾਂਦੇ ਨੂੰ ਬਿਠਾ।
ਸਕੂਟਰੀ ਤੇ ਔਖਾ ਹੋ ਜਾਂਦਾ, ਸਕੂਟਰੀ ਤੇ ਔਖਾ ਹੋ ਜਾਂਦਾ ਯਾਰ। ਤੂੰ ਰਹਿਣ ਦੇ, ਫੇਰ ਇਹਨੇ ਕਹਿਣਾ ਗਰਮੀ ਬਹੁਤ ਗਰਮੀ, ਔਰ ਆਪਾਂ ਦੋਨੇ ਆਪਾਂ ਦੋਨੇ ਜਣੇ ਜਾ ਕੇ ਲਿਆ ਦੇਵਾਂਗੇ ਕਿੱਟ।
ਛੱਡ ਕੇ ਆਪਾਂ ਚੱਲਾਂਗੇ।
ਇਹਨੇ ਬਰਥਡੇ ਦਾ ਗਿਫਟ ਲਿਆ ਕੇ ਦੇਣਾ ਜੀ ਇਹਨੂੰ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤੇ ਦੇ ਹੁਣ ਰੋਟੀ ਤੇ। ਰੋਟੀ ਆ ਗਈ ਸਾਡੀ ਪਾ ਕੇ ਤੇ ਮੈਂ ਕਿਹਾ ਚਲੋ ਇਕੱਠੇ ਖਾਂਦੇ ਆ। ਕਹਿੰਦੇ ਪਰ ਇਹ ਵਾਲੀ ਰੋਟੀ ਇਕੱਲੇ ਇਕੱਲੇ ਨੂੰ ਹੀ ਖਾਣੀ ਪੈਣੀ ਹੈ, ਕਿਉਂਕਿ ਇਹ ਨਾਲ ਦੀ ਨਾਲ ਬਣਨੀ ਆ। ਤੇ ਇਹ ਹੈਗੀ ਆ ਜੀ ਤੰਦੂਰੀ ਰੋਟੀ, ਘਰ 'ਚ ਬਣਾਈ ਪੁੱਠੇ ਤਵੇ ਵਾਲੀ, ਜਿਹੜੀ ਆਪਾਂ ਖਾਈ ਦੀ ਹਮੇਸ਼ਾ। ਤੇ ਲਓ ਜੀ, ਇੱਧਰ ਤੁਹਾਨੂੰ ਦਿਖਾਉਂਦੇ ਆ ਜੀ ਪੱਲੂ ਦੇ ਚਾਵਲ।
ਹੋਰ।
ਤੇ ਨਾਲ ਇਹਨੂੰ ਕੜੀ। ਇੱਧਰ ਬਣਦੀ ਹੈ ਜੀ, ਉਹ ਦੇਖੋ ਜੀ ਰੋਟੀ ਇਹ ਵਾਲੀ।
ਚੌਲ ਆ ਵੀ ਜਿਹੜੇ ਨਵੇਂ ਲਿਆਂਦੇ ਆ ਸਵੇਰੇ, ਦੇਖੋ।
ਆਹਾਂ।
ਉਹਦੇ ਮੈਨੂੰ ਲਿਆ ਦਿਓ ਇਹਦੇ ਨਾਲ 5 ਕਿਲੋ।
ਲਿਆ ਦਿੰਦੇ।
ਦੇਖੋ, ਆ ਦੇਖੋ ਕਿੱਡੇ ਸੋਹਣੇ ਬਣੇ ਕੱਲੇ ਕੱਲੇ।
ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਮੈਂ ਕਿਹਾ ਸੀ, ਮੈਂ ਕਿਹਾ
ਕੋਈ ਨਹੀਂ, ਕੋਈ ਨਹੀਂ।
ਆ ਦੇਖੋ, ਆ ਦੇਖੋ।
ਹਾਂ, ਰੋਟੀ ਹੋ ਗਈ।
ਇੱਧਰ ਵੀ ਦੇਖੋ, ਇਕੱਠੇ ਭੋਰਾ।
ਇੱਧਰ ਤਾਂ ਦਿਖਾਤਾ ਮੈਂ।
ਇਕੱਠੇ ਭੋਰਾ ਨਹੀਂ ਹੋਏ।
ਦੇਖੋ ਜੀ, ਤਵਾ ਪੁੱਠਾ ਕਰਕੇ ਤੇ ਇਹ ਬਣਦੀ ਇਹਦਾ ਤੰਦੂਰੀ ਰੋਟੀ। ਘਰੇ ਜੇ ਬਣਾਉਣੀ ਹੋਵੇ ਕਿਸੇ ਨੇ ਤੇ ਬਣਾ ਸਕਦਾ।
ਸਾਡੇ ਤੰਦੂਰ ਵੀ ਹੈਗਾ, ਅੱਜ ਤੱਕ ਤੰਦੂਰ 'ਚ ਕਦੀ ਬਣਾਈ ਨਹੀਂ ਅਸੀਂ।
ਟਾਈਮ ਹੀ ਨਹੀਂ ਲੱਗਾ ਯਾਰ ਤੰਦੂਰ ਦੇ।
ਪਹਿਲਾਂ ਪੱਲੂ ਨੂੰ ਦੇਵਾਂ।
ਨਹੀਂ ਡਿੱਗਦਾ, ਨਹੀਂ ਡਿੱਗਦਾ।
ਚੌਲ ਨਾ ਡਿੱਗ ਜਾਣ।
ਮੈਂ ਕਿਹਾ ਰੋਟੀ ਇੱਕ ਦਿਖਾਵਾਂ ਪਹਿਲਾਂ ਬਣਦੀ ਐ ਮਜ਼ੇਦਾਰ। ਇੱਧਰ ਕੁੜੀ ਭਾਂਡੇ ਮਾਂਜਦੀ ਪਈ ਜੀ। ਲਓ ਜੀ, ਇਹ ਹੋ ਗਈ ਰੈਡੀ। ਆਹ ਦੇਖੋ ਜੀ, ਤੇ ਇਹ ਫਿਰ ਰੋਟੀ ਕੱਲੇ ਕੱਲੀ ਨਾਲ ਨਾਲ ਹੀ ਖਾ।
ਨਾ ਪੱਲੂ ਨੂੰ ਵਿੱਚ ਕੋਈ ਪਕੌੜੀ ਪਾ ਕੇ ਦੇਣੀ, ਨਾ ਕੋਈ ਕੁਛ।
ਪੱਲੂ ਨੇ ਕੁਝ ਵੀ ਨਹੀਂ ਖਾਣਾ ਹੈਗਾ।
ਨਹੀਂ ਖਾਂਦੀ ਇਹ।
ਆਹ।
ਨਖਰੇ ਬਹੁਤ ਵਾ ਇਹਦੇ।
ਲਓ ਜੀ, ਤੰਦੂਰੀ ਰੋਟੀ ਹੋ ਗਈ ਰੈਡੀ ਤੇ ਆਪਾਂ ਹੁਣ ਲੱਗੇ ਆਂ ਜੀ ਖਾਣ, ਕਿਉਂਕਿ ਆਪਣੀ ਹੋ ਜਾਣੀ ਰੋਟੀ ਠੰਡੀ।
ਪੱਲੂ ਨੂੰ ਦੇ ਦੋ।
ਨਹੀਂ ਤਾਂ ਆਪਣੀ ਰੋਟੀ ਹੋ ਜਾਣੀ ਠੰਡੀ। ਤੇ ਪੱਲੂ ਆ ਫੜ।
ਪਿਆਜ਼ ਲੈਣਾ ਆ?
ਪਿਆਜ਼ ਲੈਣਾ? ਦੇ ਦਿਓ ਪਿਆਜ਼। ਤੇ ਯਾਰ ਮੈਨੂੰ ਪਾਣੀ ਦਿਓ ਪਹਿਲਾਂ, ਹੈ। ਤੇ ਲਓ ਜੀ, ਆਪਾਂ ਖਾਣੇ ਉਨੀ ਦੇਰ ਤੇ ਫਿਰ ਇਦਾਂ ਹੀ ਬਣ ਬਣ ਕੇ ਆਈ ਜਾਊਗੀ ਤੇ ਸਾਰੇ ਜਣੇ ਖਾਈ ਜਾਣਗੇ। ਇਹ ਬਹੁਤ ਸਵਾਦ ਬਣਦੀ ਹੈ ਰੋਟੀ, ਜੇ ਹੋ ਸਕੇ ਤੇ ਘਰੇ ਟਰਾਈ ਕਰਕੇ ਦੇਖੋ ਜੀ ਆਪਣੇ ਆਪਣੇ ਸਾਰੇ ਜਣੇ। ਆਪਾਂ ਖਾ ਲਈ ਰੋਟੀ, ਗਰਮਾ ਗਰਮ ਰੋਟੀ, ਬੜੇ ਮਜ਼ੇਦਾਰ। ਤੇ ਹਾਂਜੀ, ਤੁਸੀਂ ਦੱਸੋ ਕਿੱਦਾਂ ਦੀ ਲੱਗੀ ਜੀ?
ਸੱਚੀ ਤੰਦੂਰ ਰੋਟੀ ਐਨ ਉਦਾਂ ਹੀ।
ਹਾਂ।
ਬਹੁਤ ਸਵਾਦ ਲੱਗੀ।
ਇਹਦਾ ਰੋਟੀ ਵਾਕਈ ਬੜੇ ਮਜ਼ੇਦਾਰ ਆ ਜੀ। ਲਓ ਜੀ, ਇਹ ਕੁੜੀ ਨੂੰ ਵੀ ਪੁੱਛੀਏ, ਕੁੜੀ ਵੀ ਇਹ ਖਾਣ ਡਈ ਆ। ਕਿੱਦਾਂ, ਪਹਿਲੀ ਵਾਰ ਖਾਧੀ?
ਨਹੀਂ, ਦਾ ਕੜੀ ਆ, ਪਹਿਲੀ ਵਾਰ ਖਾਧੀ ਆ।
ਹਾਂ।
ਤੰਦੂਰੀ ਆ ਬਈ, ਸਵਾਦ ਲੱਗਦੀ ਬਹੁਤ।
ਚਲੋ ਠੀਕ ਹੈ ਜੀ, ਬਹੁਤ ਵਧੀਆ ਜੀ, ਖਾਓ ਤੁਸੀਂ ਵੀ ਆਰਾਮ ਨਾਲ ਹੁਣ ਫਿਰ। ਓਕੇ ਜੀ, ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਹਾਂਜੀ ਲਓ ਜੀ, ਟਾਈਮ 6:45 ਤੇ ਆਪਾਂ ਅੱਜ ਬਿਨਾਂ ਦੱਸੇ ਨਿਆਣਿਆਂ ਵਾਸਤੇ ਲੈ ਕੇ ਆਏ ਆ ਜੀ ਬਰਗਰ, ਤੇ ਦੇਖਦੇ ਆ ਜੀ। ਹਾਂਜੀ, ਕੀ ਕਰੀ ਜਾਂਦੇ? Hello, burger, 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 burger. साथ में ਕੋਕ, ਡਬਲ ਟਿੱਕੀ ਔਰ ਨਿਊਡਲ ਵਾਲੇ। ਲੈ ਵੀ, ਆਹ ਬੜੀ ਐਕਸਾਈਟਮੈਂਟ ਹੋਈ ਆ, ਉਹਨੂੰ ਕੋਈ ਫਰਕ ਹੀ ਨਹੀਂ ਪਿਆ। ਕੱਲਾ ਹੀ ਕੱਲਾ ਹੀ ਵਾਓ, ਬਿਨਾਂ ਦੱਸੇ ਤੁਹਾਨੂੰ।
ਅੱਜ ਕਿਹਦਾ ਤੁਹਾਨੂੰ
वैसे ही ले आया यार।
पापा, हमें ट्रीट दे रहे हैं आज।
मैं वैसे ही आपको ट्रीट दे रहा हूँ। ये लो।
ਪਾਪਾ,
ਬੁਲਾਓ, ਬਲੌਗ ਬਣਾਓ।
नहीं।
ਕੋਈ ਕੰਮ ਨਹੀਂ ਕਰਾਉਣਾ ਹੈਗਾ।
ਕੰਮ ਅੱਗੇ ਕਰਦੇ ਕੀ ਆ, ਤੂੰ ਕਰਦੀ ਕੀ ਆ ਸਾਡਾ?
ਕੰਮ ਕੁਮ।
ਸਾਡਾ ਕਰਦੀ ਕੀ ਆ?
सबके लिए अलग अलग। ओ वाह, मेरी डाइट कोक।
ਇਹ ਸਨੈਪ ਪਾ ਲੈਂਦੀ ਪਹਿਲੇ।
ਆਪਾਂ ਵੀ ਲੈ ਆਏ ਬਰਗਰ ਆਪਣੇ ਵਾਸਤੇ ਵੀ ਇੱਕ।
ਹੈ।
ਜਾ ਲਿਆ, ਪਲੇਟਾਂ ਲੈ ਗਿਆ।
ਦੇ ਲਿਫਾਫਾ ਮੈਨੂੰ ਦੇ ਦਿਓ।
ਲਿਫਾਫੇ ਤੁਸੀਂ ਲੈ ਲਓ। ਚਲੋ ਠੀਕ ਹੈ ਜੀ, ਮਿਲਦੇ ਆ ਬਰਗਰ ਸ਼ਰਗਰ ਖਾ ਕੇ ਹੁਣ।
ठीक है।
ਲਓ ਜੀ, ਕਿੱਦਾਂ ਹੋ ਗਏ ਵਿਹਲੇ ਜੀ?
ਹੋਰ ਕੀ।
ਸੀਤਾ ਸੂਟ?
ਆ ਇਦਾਂ ਦਾ ਕੱਪੜਾ ਸੀ, ਹੋਰ ਦੇਖੋ।
ਲਓ ਜੀ, ਸਿੰਪਲ ਸੂਟ ਸੀਗਾ ਤੇ ਦੇਖੋ ਜੀ, ਲੈਸ ਲੂਸ ਲਾ ਕੇ ਨਾ।
ਆਹ ਲੈਸ ਅਲੱਗ ਸੀ, ਇਹਦੇ ਸਾਈਡਾਂ ਦੇ ਉੱਤੇ ਆ ਪਾਈਪਿੰਗ।
ਪਾਈਪਿੰਗ ਕੋਲੋਂ, ਹਾਂ, ਪਾਈਪਿੰਗ ਆਪਣੇ ਕੋਲੋਂ ਪਾਈ ਨਾ।
ਹਾਂ, ਇਹ ਜੋ
ਲੈਸ ਦੇ ਨਾਲ ਪਾਈਪਿੰਗ ਪਾ ਕੇ ਤੇ ਸੂਟ ਦੀ ਦੇਖੋ ਗੈਟਅਪ ਬਣ ਗਈ, ਬਹੁਤ ਵਧੀਆ ਬਣ ਗਿਆ ਸੂਟ ਵੈਸੇ। ਕਿੱਥੇ ਪਲੇਨ ਸੀਗਾ ਕੱਪੜਾ ਇਹ।
ਆਹ ਤੇ ਹੁਣ
ਤੇ ਚਲੋ ਆਜੋ ਹੁਣ ਫਿਰ ਰੋਟੀ ਪਾਣੀ ਵੀ ਖਾ ਲਈਏ ਜੀ। ਲਓ ਜੀ, ਰੋਟੀ ਆਪਣੀ ਆ ਗਈ। ਟਾਈਮ ਤਾਂ ਲੱਗਦਾ ਹੀ ਹੈ ਜੀ, ਪਰ ਚੀਜ਼ ਤਾਂ ਬਣ ਜਾਂਦੀ ਹੈ ਨਾ ਫਿਰ।
ਲੈਸਾਂ ਲੂਸਾਂ ਲਾਉਣ ਨੂੰ ਬਹੁਤ ਟਾਈਮ।
ਬਹੁਤ ਟਾਈਮ ਲੱਗਦਾ, ਹਾਂ।
ਪਰ ਇੱਕ ਇਹ ਚੀਜ਼ ਆ ਨਾ, ਕਾਟਨ ਆ, ਹਿਲਦੀ ਨਹੀਂ ਹੈਗੀ।
ਹਾਂ।
ਸਿੰਥੈਟਿਕ ਵੀ ਮੈਂ ਸੀਤਾ ਸੀ ਕਿਸੇ ਦਾ ਇਦਾਂ ਹੀ ਲੈ ਬੋਈ, ਮੈਂ ਕਹਿੰਨੀ ਆ ਉਹਦੀ ਤਾਂ ਕਟਿੰਗ ਬੜੀ ਔਖੀ।
ਉਹਦੀ ਕਟਿੰਗ ਔਖੀ, ਹਾਂ। ਚਲੋ ਆਜੋ ਫਿਰ ਰੋਟੀ ਰਾਟੀ ਖਾਈਏ ਹੁਣ ਆਪਾਂ। ਹਾਂ।
ਮੈਂ ਸਲਵਾਰ ਵਾਲੀ ਨੂੰ ਨਾ ਸਲਵਾਰ ਸੀਣੀ ਭੇਜੀ, ਕਹਿੰਦੀ ਮੈਨੂੰ 2.5 ਘੰਟੇ ਲੱਗ ਗਏ ਸਲਵਾਰ ਸੀਣੇ ਲਈ, ਤੁਸੀਂ ਜੈਂਪਰ ਕਿੱਦਾਂ ਸੀਤਾ ਪਹਿਲਾਂ ਦੱਸੋ।
ਉਹ ਤਾਂ ਕੋ ਇਦਾਂ ਹੀ ਆ।
ਕਹਿੰਦੀ ਤੁਸੀਂ ਨਹੀਂ, ਤੁਸੀਂ ਕਟਿੰਗ ਕਿੱਦਾਂ
ਨਹੀਂ ਨਹੀਂ, ਉਹ ਸਿੰਥੈਟਿਕ ਵਾਲਾ ਤਾਂ ਕੱਪੜਾ ਸੀ ਨਾ ਹੋਰ, ਹੈ।
ਕਹਿੰਦੀ ਤੁਸੀਂ ਕੱਪੜੇ ਦੀ ਕਟਿੰਗ ਕਿੱਦਾਂ ਕੀਤੀ ਪਹਿਲਾਂ ਇਹ ਦੱਸੋ।
ਹਾਂ।
ਮੈਂ ਕਿਹਾ ਪੁੱਛ ਨਾ ਕਿੱਦਾਂ ਕੀਤੀ, ਮੈਂ ਕਿਹਾ ਮੈਨੂੰ 2 ਘੰਟੇ ਲੱਗ ਗਏ ਸੂਟ ਦੀ ਕਟਿੰਗ ਕਰਨੇ ਨੂੰ।
ਇਹ ਤਾਂ ਫਿਰ ਇਦਾਂ ਹੀ ਆ ਜੀ।
ਤਿਲਕਦਾ ਇੰਨਾ ਸੀਗਾ।
ਬਹੁਤ ਤਿਲਕਦਾ ਸੀਗਾ, ਹਾਂ, ਉਹ ਬਹੁਤ ਜ਼ਿਆਦਾ ਤਿਲਕਦਾ ਸੀਗਾ।
ਸਿਲਕੀ ਬਹੁਤ ਸੀਗਾ।
ਲਓ ਜੀ, ਆ ਗਈ ਰੋਟੀ ਜੀ, ਰੋਟੀ ਖਾਂਦੇ ਆ ਜੀ।
ਅੱਛਾ, ਸੂਟ ਦੀ ਕਟਿੰਗ ਕਰਦੇ ਕਰਦੇ ਅਸੀਂ ਬਹੁਤ ਗਾਲਾਂ ਖਾਧੀਆਂ, ਕਿਉਂਕਿ ਅਸੀਂ ਜੇ ਮਾੜਾ ਜਿਹਾ ਵੀ ਤਾਂ ਹੱਥ ਰੱਖਦੇ ਹੀ ਉਹ ਹਿੱਲ ਜਾਂਦਾ।
ਉਹ ਹਿੱਲ ਜਾਂਦਾ ਸੀ, ਹਾਂ।
ਸਾਨੂੰ ਡਾਂਟ ਪੈਂਦੀ।
ਡਾਂਟ ਤਾਂ ਪੈਣੀ ਸੀ ਫਿਰ।
ਕਹਿੰਦੀ ਮੇਰੇ ਤੋਂ ਪਰੇ ਰਹੋ, ਮੈਨੂੰ ਸੂਟ ਕਟਿੰਗ ਕਰ ਲੈਣ ਦਿਓ।
ਤੰਗ ਬਹੁਤ ਕੀਤਾ ਇਹਨਾਂ ਨੇ ਪਰ ਸਾਨੂੰ ਨਾ।
ਮੈਨੂੰ ਬਹੁਤ ਤੰਗ ਕੀਤਾ।
ਚਲੋ ਠੀਕ ਆ ਜੀ, ਆਜੋ ਰੋਟੀ ਖਾਈਏ ਜੀ। ਰੋਟੀ ਖਾ ਕੇ ਕਰਦੇ ਬਲੌਗ the and ਫਿਰ ਆਪਾਂ। ਲਓ ਜੀ, ਟਾਈਮ ਹੋ ਗਿਆ 9:45 ਤੇ ਸਾਰੇ ਜਣੇ ਆਪੋ ਆਪਣੇ ਕੰਮ ਕਰਕੇ ਹੋ ਗਏ ਆ ਫ੍ਰੀ। ਤੇ ਇੱਧਰ ਹੋ ਰਹੀਆਂ ਜੀ ਹੁਣ ਥੋੜ੍ਹੀਆਂ ਗਿਆਨ ਦੀਆਂ ਗੱਲਾਂ। ਹੈਂ, ਇੱਧਰ ਮਾਸੀ ਭਾਂਜੀ, ਮਾਸੀ ਭਾਂਜੀ ਹੈ ਨਾ, ਮਾਸੀ ਭਾਂਜੀ ਜੀ ਹੋ ਰਹੀਆਂ ਕੁਝ ਗਿਆਨ ਦੀਆਂ ਗੱਲਾਂ, ਹੈ, ਗਿਆਨ ਧਿਆਨ ਦੀਆਂ ਗੱਲਾਂ। ਤੇ ਚਲੋ ਉਹ ਵੀ ਹੋ ਗਈਆਂ ਖਤਮ। ਤੇ ਮੈਂ ਗਿਆ ਸੀ ਬਾਹਰ ਸਕੂਟਰੀ ਲਾਉਣ, ਨਹੀਂ ਤੇ ਮੈਂ ਰਿਕਾਰਡ ਕਰਨੀਆਂ ਸੀ ਥੋੜ੍ਹੀਆਂ ਜਿਹੀਆਂ।
ਰੁਕ ਜਾਓ ਜੀ, ਮੈਂ 2 ਮਿੰਟ।
ਹੈ ਆ ਲੈ ਲਿਆ। ਮੈਂ ਕਿਹਾ ਮੈਂ ਨਾ ਨਹੀਂ ਤਾਂ ਥੋੜੀ ਜਿਹੀਆਂ ਰਿਕਾਰਡ ਕਰਨੀਆਂ ਸੀਗੀਆਂ ਗਿਆਨ ਧਿਆਨ ਦੀਆਂ ਗੱਲਾਂ ਜਿਹੜੀਆਂ ਮਾਸੀ ਭਾਂਜੀ 'ਚ ਹੋ ਰਹੀਆਂ ਸੀਗੀਆਂ, ਤੇ ਉਹ ਸਕੂਟਰੀ ਲਾਉਣ ਚਲਾ ਗਿਆ ਬਾਹਰ ਮੈਂ, ਇਸ ਕਰਕੇ ਫਿਰ ਉਹ ਰਹਿ ਗਈਆਂ। ਤੇ ਚਲੋ ਕਰੋ ਜੀ ਬਲੌਗ the and ਤੁਸੀਂ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ। ਦੱਸਿਆ ਕਰੋ ਤੁਹਾਨੂੰ ਚੰਗੇ ਲੱਗਦੇ ਆ, ਨਹੀਂ ਚੰਗੇ ਲੱਗਦੇ ਹੈਗੇ।
ਜਿੱਦਾਂ ਦੇ ਵੀ ਲੱਗਦੇ ਆ।
ਜਿੱਦਾਂ ਦੇ ਵੀ ਲੱਗਦੇ, ਕੋਈ ਗੱਲ ਨਹੀਂ, ਅਸੀਂ ਗੁੱਸਾ ਨਹੀਂ ਕਰਦੇ।
ਆ ਚਲੋ ਠੀਕ ਹੈ ਜੀ।
ਚਲੋ ਜੀ,
ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.